ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਸੁਖਪਾਲ ਸਿੰਘ, ਡਿਜੀਟਲ ਸੋਲਰ ਭੀਖੀ। ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ 10 HP ਦਾ ਪੰਪ, ਜਿਹੜਾ ਅਸੀਂ ਕੁਲਾਣਾ ਰੋਡ ਤੇ ਬੁਢਲਾਡੇ ਲਾਇਆ, ਵੀਰ ਜੀ ਦੇ ਖੇਤ ਦੇ ਵਿੱਚ ਲਾਇਆ ਹੋਇਆ। ਆ ਦੇਖੋ, ਇਸ ਟਾਈਮ ਪਾਣੀ ਦਾ ਪ੍ਰੈਸ਼ਰ ਬਹੁਤ ਹੀ ਸ਼ਾਨਦਾਰ ਪ੍ਰੈਸ਼ਰ ਹੈ ਤੇ ਕਿਸਾਨ ਦੇ ਚਿਹਰੇ ਤੇ ਤੁਸੀਂ ਮੁਸਕਰਾਹਟ ਦੇਖ ਰਹੇ ਹੋ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਹੈਗਾ structure, anti theft structure, heavy structure ਹੈ ਆ ਅਸੀਂ ਲਗਾਇਆ। ਜਿੰਨਾ ਵੀ ਕਿਸਾਨ ਭਰਾਵਾਂ ਨੇ ਖੇਤਾਂ ਦੇ ਵਿੱਚ ਸਪੈਸ਼ਲ ਟਾਈਪ ਦੀਆਂ ਸੋਲਰ ਮੋਟਰਾਂ ਲਗਵਾਉਣੀਆਂ ਹੋਣ ਜਾਂ ਸੋਲਰ ਮੋਟਰ ਬਾਰੇ ਜਾਣਕਾਰੀ ਲੈਣੀ ਹੋਵੇ, ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰੋ ਜਾਂ ਸਾਡੀ ਕੰਪਨੀ ਦੇ ਦਫ਼ਤਰ ਡਿਜੀਟਲ ਸੋਲਰ ਭੀਖੀ, ਸੁਨਾਮ ਰੋਡ, ਨਹਿਰ ਦੇ ਪੁਲ ਦੇ ਨਾਲ ਸਾਡਾ ਦਫ਼ਤਰ ਹੈ, ਉੱਥੇ ਆ ਕੇ ਤੁਸੀਂ ਆਪਣੇ ਮਨਪਸੰਦ ਦੀਆਂ ਸੋਲਰ ਮੋਟਰਾਂ ਅੱਜ ਹੀ ਲਗਵਾ ਸਕਦੇ ਹੋ। ਜੀ ਹਾਂ, ਹਮੇਸ਼ਾ ਯਾਦ ਰੱਖੋ, ਤੁਹਾਡੇ ਭਰੋਸੇਮੰਦ dealer digital solar and security system Bhikhi, Sunam road, ਨਹਿਰ ਦਾ ਪੁਲ। ਜੀ ਹਾਂ, ਅੱਜ ਹੀ ਆਓ, ਅੱਜ ਹੀ।